ਮੈਂ ਅਕਸਰ ਹੀ ਕਹਿੰਦਾ ਕਿ ਜਿਸ ਚੀਜ਼ ਦਾ ਫਾਇਦਾ ਉਸ ਦਾ ਨੁਕਸਾਨ ਵੀ ਹੈ। ਜਿਵੇਂ ਕਰੋਨਾ ਕਾਲ ਦੀ ਗੱਲ ਕਰ ਲਈਏ, ਜਦੋਂ ਲੋਕਡਾਊਨ ਲੱਗਿਆ ਤਾਂ ਸਕੂਲ ਬੰਦ ਹੋ ਗਏ ਤੇ ਬੱਚਿਆਂ ਦੀਆਂ ਆਨਲਾਈਨ ਕਲਾਸਾਂ ਲੱਗਣ ਲੱਗ ਗਈਆਂ ਤੇ ਉਸ ਕਰਕੇ ਬੱਚਿਆਂ ਨੂੰ mobile ਲੈ ਕੇ ਦੇਣੇ ਪਏ। ਉਸ ਦਾ ਫਾਇਦਾ ਹੋਇਆ ਕਿ ਬੱਚਿਆਂ ਦੀ ਘਰ ਬੈਠਿਆਂ ਦੀ ਪੜ੍ਹਾਈ ਹੋ ਗਈ, ਨਹੀਂ ਤਾਂ ਪੜ੍ਹਾਈ ਬਿਲਕੁਲ ਬੰਦ ਸੀ। ਆਨਲਾਈਨ ਬੱਚੇ mobile ਉੱਤੇ ਪੜ੍ਹਾਈ ਕਰਨ ਲੱਗੇ, ਛੋਟੇ-ਛੋਟੇ ਬੱਚਿਆਂ ਦੇ ਹੱਥਾਂ ਦੇ ਵਿੱਚ mobile ਆ ਗਏ। ਉਸ ਸਮੇਂ ਜਦੋਂ ਬੱਚਿਆਂ ਦੇ ਹੱਥ 'ਚ mobile ਆਏ ਤਾਂ ਮੈਨੂੰ ਲੱਗਦਾ ਉਸ ਤੋਂ ਬਾਅਦ ਅਜੇ ਤੱਕ ਵੀ ਬੱਚਿਆਂ ਦੇ ਹੱਥੋਂ mobile ਛੁੱਟੇ ਨਹੀਂ। ਹੁਣ ਵੀ ਬੱਚੇ ਆਪਣੇ ਹੱਥ ਵਿੱਚ mobile ਰੱਖਦੇ ਨੇ ਤੇ ਇਹ ਗੱਲ ਕਹਿੰਦੇ ਨੇ ਕਿ ਅਸੀਂ ਇਸ ਉੱਤੋਂ ਸਰਚ ਕਰਕੇ ਪੜ੍ਹਾਈ ਕਰ ਰਹੇ ਹਾਂ, ਜਾਣੀ ਇਸ ਦੇ ਥਰੂ, mobile ਦੇ ਥਰੂ ਪੜ੍ਹਾਈ ਕਰ ਰਹੇ ਹਾਂ। ਪਰ ਇਸ ਦੇ ਦੁਸ਼ਪ੍ਰਭਾਵ ਵੀ ਹੋਏ। ਇਹ ਜੋ ਸੱਚੀ ਘਟਨਾ, ਇਸ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਬੱਚੇ ਦੇ ਹੱਥ ਦੇ ਵਿੱਚ mobile ਦੇਣ ਨਾਲ ਕਿੱਡੀ ਵੱਡੀ ਘਟਨਾ ਹੋਈ, ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਰੀਵਾ, ਉਸ ਦਾ ਥਾਣਾ ਜਵਾ। ਗੱਲ ਹੈ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਦੀ। ਇੱਕ ਪਰਿਵਾਰ ਇੱਥੇ ਰਹਿੰਦਾ ਸੀ। ਉਸ ਪਰਿਵਾਰ ਦੇ ਵਿੱਚ ਛੇ ਜੀ ਸੀ, ਛੇ ਮੈਂਬਰ ਸੀ। ਪਿਤਾ ਕੰਮਕਾਰ ਲਈ ਬਾਹਰ ਰਹਿੰਦਾ ਸੀ ਤੇ ਘਰ ਵਿੱਚ ਹੁਣ ਪੰਜ ਮੈਂਬਰ ਰਹਿ ਗਏ ਸੀ। ਬੱਚਿਆਂ ਦੀ ਮਾਂ, ਉਹਨਾਂ ਦੀਆਂ ਤਿੰਨ ਬੇਟੀਆਂ ਤੇ ਇੱਕ ਬੇਟਾ। ਬੇਟੀਆਂ ਸਤਾਰਾਂ ਸਾਲ, ਸੋਲਾਂ ਸਾਲ, ਨੌਂ ਸਾਲ ਤੇ ਬੇਟਾ ਤੇਰਾਂ ਸਾਲਾਂ ਸੀ। ਚੌਵੀ ਅਪ੍ਰੈਲ ਨੂੰ ਜਦੋਂ ਸਵੇਰ ਦੇ ਲਗਭਗ ਸੱਤ ਵਜੇ ਹੁੰਦੇ ਨੇ ਤਾਂ ਇਸ ਘਰ ਦੇ ਵਿੱਚੋਂ ਚੀਕਾਂ ਦੀ ਆਵਾਜ਼ ਆਉਂਦੀ ਹੈ, ਰੋਣ ਦੀ ਆਵਾਜ਼ ਆਉਂਦੀ ਹੈ। ਇਹ ਚੀਕਾਂ ਸੁਣ ਕੇ, ਰੋਣ ਦੀ ਆਵਾਜ਼ ਸੁਣ ਕੇ ਆਂਢੀ ਗੁਆਂਢੀ ਇਸ ਘਰੇ ਆ ਜਾਂਦੇ ਨੇ, ਪਿੰਡ ਦੇ ਹੋਰ ਲੋਕ ਵੀ ਇਸ ਘਰੇ ਇਕੱਠੇ ਹੋ ਜਾਂਦੇ ਨੇ। ਜਦੋਂ ਦੇਖਿਆ ਜਾਂਦਾ ਇਸ ਘਰ ਦੇ ਵਿਹੜੇ ਦੇ ਵਿੱਚ ਇਹਨਾਂ ਦੀ ਸਭ ਤੋਂ ਛੋਟੀ ਬੇਟੀ ਦੀ ਲਾਸ਼ ਪਈ ਸੀ। ਜਦੋਂ ਹੁਣ ਲੋਕਾਂ ਨੇ ਪੁੱਛਿਆ ਕਿ ਇਹਨੂੰ ਕੀ ਹੋ ਗਿਆ, ਤਾਂ ਘਰਦਿਆਂ ਨੇ ਕਿਹਾ ਕਿ ਸਾਨੂੰ ਤਾਂ ਕੁਝ ਪਤਾ ਨਹੀਂ, ਸ਼ਾਇਦ ਇਸ ਦੇ ਸੱਪ ਲੜ ਗਿਆ ਹੋਵੇਗਾ। ਕਿਸੇ ਨੇ ਉਹਨਾਂ ਲੋਕਾਂ ਦੇ ਵਿੱਚੋਂ ਜੀਵਾ ਥਾਣੇ ਦੇ ਵਿੱਚ ਇੱਕ ਸੌ ਬਾਰਾਂ ਤੇ ਕਾਲ ਕਰ ਦਿੱਤੀ। ਹੁਣ ਮੌਕੇ ਤੇ ਪੁਲਿਸ ਆ ਗਈ। ਪੁਲਿਸ ਨੇ ਜਦੋਂ ਪੁੱਛਗਿੱਛ ਕੀਤੀ ਤਾਂ ਘਰਦਿਆਂ ਦਾ ਇਹੀ ਬਿਆਨ ਸੀ ਕਿ ਸ਼ਾਇਦ ਇਸ ਨੂੰ ਕੋਈ ਕੀੜਾ ਕੱਟ ਗਿਆ ਜਾਂ ਇਸ ਨੂੰ ਕੋਈ ਸੱਪ ਲੜ ਗਿਆ, ਇਸ ਲਈ ਇਸ ਦੀ ਮੌਤ ਹੋ ਗਈ।
ਹੁਣ ਪੁਲਿਸ ਇਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਕਿਉਂਕਿ ਪੁਲਿਸ ਨੂੰ ਉਹਨਾਂ ਦੀ ਗੱਲ ਤੇ ਯਕੀਨ ਨਹੀਂ ਸੀ, ਜਾਣੀ ਪੁਲਿਸ ਇਸ ਸਾਰੇ ਮਾਮਲੇ ਨੂੰ ਸ਼ੱਕੀ ਤੌਰ ਤੇ ਦੇਖ ਰਹੀ ਸੀ। ਪੁਲਿਸ ਨੇ ਉਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿੱਤਾ ਤੇ ਉਸ ਤੋਂ ਬਾਅਦ ਪੋਸਟਮਾਰਟਮ ਲਈ ਭੇਜ ਦਿੱਤਾ। ਹੁਣ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਭ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇਹ ਕਿੱਦਾਂ ਹੋ ਸਕਦਾ ਹੈ। ਪੋਸਟਮਾਰਟਮ ਦੀ ਰਿਪੋਰਟ ਆਈ ਕਿ ਇਸ ਕੁੜੀ ਦੇ ਨਾਲ ਪਹਿਲਾਂ ਬਲਾਤਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਇਸ ਦੀ ਗਲ ਘੋਟ ਕੇ ਹੱਤਿਆ ਕੀਤੀ ਗਈ ਹੈ। ਜਦੋਂ ਇਹ ਰਿਪੋਰਟ ਬਾਰੇ ਲੋਕ ਸੁਣਦੇ ਨੇ, ਪਿੰਡ ਦੇ ਲੋਕ ਸੁਣਦੇ ਨੇ, ਘਰ ਦੇ ਲੋਕ ਸੁਣਦੇ ਨੇ, ਤਾਂ ਉਹ ਹੈਰਾਨ ਹੋ ਜਾਂਦੇ ਨੇ। ਪੁਲਿਸ ਹੁਣ ਘਰਦਿਆਂ ਤੋਂ ਪੁੱਛ ਰਹੀ ਸੀ, ਜੋ ਘਰ ਦੇ ਮੈਂਬਰ ਸੀ, ਕਿ ਸਾਨੂੰ ਦੱਸੋ ਸਹੀ ਸਹੀ ਕੀ ਹੋਇਆ ਸੀ। ਪਰ ਘਰ ਦੇ ਮੈਂਬਰ, ਬੇਟਾ, ਦੋ ਬੇਟੀਆਂ ਤੇ ਇੱਕ ਮਾਂ, ਜਾਣੀ ਹੁਣ ਚਾਰ ਮੈਂਬਰ ਘਰ ਰਹਿ ਚੁੱਕੇ ਸੀ, ਕਿਉਂਕਿ ਪਿਤਾ ਤਾਂ ਕੰਮ ਕਾਰ ਲਈ ਬਾਹਰ ਰਹਿੰਦਾ ਸੀ। ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਕੁਝ ਨਹੀਂ ਪਤਾ, ਘਰੇ ਕੋਈ ਆਇਆ ਨਹੀਂ ਤੇ ਕੋਈ ਗਿਆ ਨਹੀਂ, ਸਾਨੂੰ ਇਸ ਬਾਰੇ ਬਿਲਕੁਲ ਵੀ ਨਹੀਂ ਪਤਾ। ਪਰ ਪੁਲਿਸ ਉਹਨਾਂ ਉੱਤੇ ਯਕੀਨ ਕਰਨ ਨੂੰ ਤਿਆਰ ਨਹੀਂ ਸੀ, ਕਿਉਂਕਿ ਇੱਕ ਨੌਂ ਸਾਲਾ ਕੁੜੀ ਨਾਲ ਬਲਾਤਕਾਰ ਕਰਨ ਤੋਂ ਬਾਅਦ ਉਸ ਦੀ ਹੱਤਿਆ ਦਾ ਮਾਮਲਾ ਸੀ। ਤੇ ਇਸ ਘਟਨਾ ਤੋਂ ਤਿੰਨ ਮਹੀਨੇ ਬਾਅਦ, ਜਾਣੀ ਛੱਬੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਪੁਲਿਸ ਨੇ ਇਹ ਘਟਨਾ ਦਾ ਖੁਲਾਸਾ ਕੀਤਾ ਤੇ ਪਰਿਵਾਰ ਦੇ ਬਾਕੀ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਕੇਸ ਦਰਜ ਕਰ ਲਿਆ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਸਤਰਕ ਕਰਨਾ ਹੈ, ਤੁਹਾਨੂੰ ਅਗਾਹ ਕਰਨਾ ਹੈ ਕਿ ਕਿਵੇਂ ਇੱਕ ਤੇਰਾਂ ਸਾਲਾ ਬੱਚੇ ਦੇ ਹੱਥ ਦੇ ਵਿੱਚ mobile ਆਇਆ ਤੇ ਉਸ ਨੇ ਉਸ ਦਾ ਗਲਤ ਯੂਜ਼ ਕੀਤਾ। ਹੁਣ ਇਸ ਘਟਨਾ ਨੂੰ ਲਗਭਗ ਇੱਕ ਮਹੀਨਾ ਲੰਘ ਜਾਂਦਾ ਹੈ। ਐਸਪੀ ਵਿਵੇਕ ਸਿੰਘ ਇੱਕ ਐਸਆਈਟੀ ਦਾ ਗਠਨ ਕਰਦੇ ਨੇ ਤੇ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਂਦੀ ਹੈ। ਲਗਭਗ ਇਸ ਘਰ ਦੇ ਨਾਲ ਸੰਬੰਧਿਤ ਪੰਜਾਹ ਲੋਕਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਹੁਣ ਇਸ ਗੱਲ ਨੂੰ ਤਿੰਨ ਮਹੀਨੇ ਲੰਘ ਚੁੱਕੇ ਸੀ ਤੇ ਸਭ ਲੋਕ ਇਹ ਜਾਣਨਾ ਚਾਹੁੰਦੇ ਸੀ ਕਿ ਆਖਰ ਇਸ ਨੌਂ ਸਾਲਾ ਬੇਟੀ ਦਾ ਕਿਸ ਨੇ ਕਤਲ ਕਰ ਦਿੱਤਾ, ਕਿਸ ਨੇ ਇਸ ਨਾਲ ਬਲਾਤਕਾਰ ਕੀਤਾ। ਇਸ ਘਰ ਦਾ ਮੁਖੀ ਜਾਣੀ ਬੇਟੀ ਦਾ ਪਿਤਾ ਵੀ ਜਾਣਨਾ ਚਾਹੁੰਦਾ ਸੀ ਕਿ ਕੀ ਹੋਇਆ ਹੋਵੇਗਾ, ਕਿੱਦਾਂ ਮੇਰੀ ਬੇਟੀ ਨਾਲ ਇਹ ਕੁਝ ਹੋ ਗਿਆ।
ਜਦੋਂ ਇਸ ਘਟਨਾ ਨੂੰ ਤਿੰਨ ਮਹੀਨੇ ਲੰਘ ਜਾਂਦੇ ਆ, ਛੱਬੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਪੁਲਿਸ ਨੇ ਇਸ ਘਟਨਾ ਦਾ ਖੁਲਾਸਾ ਕੀਤਾ ਤੇ ਇਸ ਘਟਨਾ ਦਾ ਖੁਲਾਸਾ ਸੁਣ ਕੇ, ਇਸ ਘਟਨਾ ਪਿਛਲੀ ਸੱਚਾਈ ਸੁਣ ਕੇ ਸਭ ਲੋਕਾਂ ਦੇ ਹੋਸ਼ ਉੱਡ ਗਏ। ਦਰਅਸਲ ਇਸ ਘਰ ਦੇ ਵਿੱਚ ਪੰਜ ਜੀ ਰਹਿੰਦੇ ਸੀ, ਕਿਉਂਕਿ ਜੋ ਛੇਵਾਂ ਜੀ ਸੀ, ਜਾਣੀ ਇਹਨਾਂ ਦਾ ਪਿਤਾ ਸੀ ਬੱਚਿਆਂ ਦਾ, ਉਹ ਤਾਂ ਕੰਮ ਦੇ ਸਿਲਸਿਲੇ ਵਿੱਚ ਬਾਹਰ ਰਹਿੰਦਾ ਸੀ। ਘਰ ਦੇ ਵਿੱਚ ਮਾਂ, ਉਸ ਦੀਆਂ ਤਿੰਨ ਬੇਟੀਆਂ ਤੇ ਇੱਕ ਤੇਰਾਂ ਸਾਲਾ ਬੇਟਾ। ਤਿੰਨ ਬੇਟੀਆਂ, ਇੱਕ ਲਗਭਗ ਸਤਾਰਾਂ ਸਾਲਾਂ ਦੀ, ਇੱਕ ਸੋਲਾਂ ਸਾਲਾਂ ਦੀ ਤੇ ਇੱਕ ਨੌਂ ਸਾਲਾਂ ਦੀ ਤੇ ਤੇਰਾਂ ਸਾਲਾ ਬੇਟਾ। ਤੇਰਾਂ ਸਾਲਾ ਬੇਟਾ ਸੀ ਜੋ, ਉਸ ਦੇ ਹੱਥ ਦੇ ਵਿੱਚ ਹਰ ਸਮੇਂ phone ਰਹਿੰਦਾ ਸੀ। ਜੇ ਉਸ ਨੂੰ ਕਹਿ ਵੀ ਦਿੰਦੇ ਕਿ ਤੂੰ phone ਰੱਖ ਦੇ, ਤੂੰ ਹਰ ਸਮੇਂ ਆਪਣੇ ਹੱਥ ਦੇ ਵਿੱਚ phone ਰੱਖਦਾ, ਤਾਂ ਉਹ ਕਹਿ ਦਿੰਦਾ ਕਿ ਮੈਂ ਤਾਂ ਪੜ੍ਹਾਈ ਕਰਦਾ। ਤਾਂ ਮਾਂ ਚੁੱਪ ਕਰ ਜਾਂਦੀ, ਵੱਡੀਆਂ ਭੈਣਾਂ ਵੀ ਚੁੱਪ ਕਰ ਜਾਂਦੀਆਂ, ਪਰ ਉਸ ਨੂੰ mobile ਦੇ ਉੱਤੇ ਪੋਰਨ ਵੀਡੀਓ ਦੇਖਣ ਦਾ ਚਸਕਾ ਪੈ ਗਿਆ ਸੀ। ਉਹ mobile ਦੇ ਉੱਤੇ ਪੋਰਨ ਵੀਡੀਓ ਦੇਖਦਾ ਸੀ ਤੇ ਜੋ ਉਸ ਦੇ ਦਿਮਾਗ ਉੱਤੇ ਅਸਰ ਕਰਨ ਲੱਗ ਗਈਆਂ ਸੀ। ਹੁਣ ਤੇਈ ਚੌਵੀ ਅਪ੍ਰੈਲ ਦੀ ਰਾਤ ਨੂੰ ਇਹ ਤੇਰਾਂ ਸਾਲਾ ਮੁੰਡਾ ਆਪਣੀ ਨੌਂ ਸਾਲਾ ਭੈਣ ਦੇ ਨਾਲ ਜਾ ਕੇ ਪੈ ਜਾਂਦਾ ਹੈ। ਪੈਣ ਤੋਂ ਬਾਅਦ ਉਸ ਨਾਲ ਅਸ਼ਲੀਲ ਹਰਕਤਾਂ ਕਰਦਾ ਹੈ ਤੇ ਉਹ ਜਦੋਂ ਇਸ ਦਾ ਵਿਰੋਧ ਕਰਦੀ ਹੈ ਤਾਂ ਇਹ ਉਸ ਨਾਲ ਜ਼ਬਰਦਸਤੀ ਕਰਦਾ ਹੈ। ਜ਼ਬਰਦਸਤੀ ਕਰਨ ਤੋਂ ਬਾਅਦ ਉਸ ਦਾ ਬਲਾਤਕਾਰ ਕਰਦਾ ਹੈ। ਬਲਾਤਕਾਰ ਕਰਨ ਤੋਂ ਬਾਅਦ ਜਦੋਂ ਉਹ ਹੋਰ ਰੌਲਾ ਪਾਉਂਦੀ ਹੈ ਤਾਂ ਇਹ ਉਸ ਦਾ ਗਲ ਘੁੱਟਦਾ ਹੈ। ਇੰਨੇ ਨੂੰ ਇਸ ਦੀ ਮਾਂ ਉੱਠ ਖੜਦੀ ਹੈ ਤੇ ਉਹ ਬੇਟੀ ਜੋ ਨੌਂ ਸਾਲਾ ਸੀ ਉਹ ਕਹਿੰਦੀ ਹੈ ਕਿ ਮੈਂ ਪਿਤਾ ਜੀ ਨੂੰ ਦੱਸਾਂਗੀ, ਜਿੱਦਣ ਪਿਤਾ ਜੀ ਆਉਣਗੇ ਮੈਂ ਉਸ ਦਿਨ ਉਹਨਾਂ ਨੂੰ ਦੱਸਾਂਗੀ। ਹੁਣ ਇਹ ਤੇਰਾਂ ਸਾਲਾ ਮੁੰਡਾ ਜਦੋਂ ਉਸ ਦਾ ਗਲ ਘੁੱਟ ਰਿਹਾ ਸੀ, ਮਾਂ ਜਾਗ ਜਾਂਦੀ ਹੈ। ਜਦੋਂ ਉਹ ਗਲ ਘੁੱਟ ਰਿਹਾ ਸੀ ਤਾਂ ਮਾਂ ਨੇ ਬੇਟੇ ਨੂੰ ਕਿਹਾ ਕਿ ਹੁਣ ਤੂੰ ਇਸ ਨੂੰ ਜਿਉਂਦਾ ਨਾ ਛੱਡੀ, ਜੇ ਤੂੰ ਇਸ ਨੂੰ ਜਿਉਂਦਾ ਛੱਡ ਦਿੱਤਾ ਤਾਂ ਤੇਰੀ ਇਹ ਸਾਰੀ ਕਰਤੂਤ ਇਹ ਤੇਰੇ ਪਿਤਾ ਨੂੰ ਦੱਸੂ ਤੇ ਜਦੋਂ ਇਹ ਗੱਲ ਤੇਰਾ ਪਿਤਾ ਸੁਣੂਗਾ ਤਾਂ ਉਹ ਤੇਰੇ ਨਾਲ ਬਹੁਤ ਬੁਰੀ ਕਰੂ। ਇਸ ਤੋਂ ਬਿਹਤਰ ਇਹ ਹੈ ਕਿ ਤੂੰ ਇਸ ਦਾ ਗਲ ਦੱਬ ਦੇ ਤੇ ਇਸ ਨੂੰ ਮਾਰ ਦੇ। ਤੇ ਇਸ ਤੇਰਾਂ ਸਾਲਾ ਮੁੰਡੇ ਨੇ ਆਪਣੀ ਨੌਂ ਸਾਲਾ ਭੈਣ ਨਾਲ ਪਹਿਲਾਂ ਬਲਾਤਕਾਰ ਕੀਤਾ ਤੇ ਉਸ ਤੋਂ ਬਾਅਦ ਉਸ ਦਾ ਗਲ ਦੱਬ ਦਿੱਤਾ। ਜਦੋਂ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ ਲਾਸ਼ ਨੂੰ ਇਹ ਘਰ ਦੇ ਵਿਹੜੇ ਦੇ ਵਿੱਚ ਸੁੱਟ ਦਿੰਦੇ ਨੇ ਤੇ ਸਵੇਰੇ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਤਕਰੀਬਨ ਸੱਤ ਵਜੇ ਇਹ ਰੌਲਾ ਪਾ ਦਿੰਦੇ ਨੇ ਕਿ ਸਾਡੀ ਕੁੜੀ ਨੂੰ ਸ਼ਾਇਦ ਸੱਪ ਨੇ ਡੰਗ ਮਾਰਿਆ ਜਾਂ ਕੋਈ ਕੀੜਾ ਇਸ ਨੂੰ ਕੱਟ ਗਿਆ, ਇਸ ਕਰਕੇ ਇਸ ਦੀ ਮੌਤ ਹੋ ਗਈ। ਪਰ ਜਦੋਂ ਲੋਕ ਇਕੱਠੇ ਹੁੰਦੇ ਆ ਤਾਂ ਉਹਨਾਂ ਵਿੱਚੋਂ ਕੋਈ ਇੱਕ ਸੌ ਬਾਰਾਂ ਉੱਤੇ ਪੁਲਿਸ ਨੂੰ phone ਕਰਦਾ ਹੈ। phone ਕਰਨ ਤੋਂ ਬਾਅਦ ਪੁਲਿਸ ਆਉਂਦੀ ਹੈ ਤੇ ਇਹ ਸਾਰਾ ਖੁਲਾਸਾ ਹੁੰਦਾ ਹੈ, ਕਿਉਂਕਿ ਪੋਸਟਮਾਰਟਮ ਦੇ ਵਿੱਚ ਆ ਜਾਂਦਾ ਹੈ ਕਿ ਇਸ ਕੁੜੀ ਦੇ ਨਾਲ ਤਾਂ ਪਹਿਲਾਂ ਬਲਾਤਕਾਰ ਹੋਇਆ ਤੇ ਉਸ ਤੋਂ ਬਾਅਦ ਇਸ ਦੀ ਗਲ ਘੋਟ ਕੇ ਹੱਤਿਆ ਕੀਤੀ ਗਈ ਹੈ। ਸੋ ਇਹ ਸਾਰੀ ਘਟਨਾ ਦਾ ਖੁਲਾਸਾ ਜਦੋਂ ਲੋਕਾਂ ਸਾਹਮਣੇ ਹੁੰਦਾ ਤਾਂ ਲੋਕ ਹੈਰਾਨ ਹੋ ਜਾਂਦੇ ਨੇ ਤੇ ਇਸ ਘਰ ਦੇ ਮੁਖੀ ਜਾਣੀ ਬੇਟੀ ਦੇ ਪਿਤਾ ਨੂੰ ਵੀ ਜਦੋਂ ਪਤਾ ਲੱਗਦਾ, ਉਹ ਵੀ ਇਸ ਗੱਲ ਤੇ ਉਸ ਨੂੰ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਕਿੱਦਾਂ ਹੋ ਸਕਦਾ। ਰਿਸ਼ਤਿਆਂ ਦਾ ਵੀ ਕਤਲ ਹੋਇਆ ਤੇ ਇੱਕ ਨੌ ਸਾਲਾ ਬੱਚੀ ਦਾ ਵੀ ਕਤਲ ਹੋਇਆ ਤੇ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀ ਘਟਨਾ ਸਾਹਮਣੇ ਆਈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।